ਫਤਿਹਗੜ੍ਹ ਚੂੜੀਆਂ ਦੇ ਮੰਦਰ ਗਾਗਰਾਂ ਵਾਲਾ ਵਿਖੇ ਹੋਲੀ ਮਹਾਂਉਤਸਵ ਮਨਾਉਂਦੇ ਹੋਏ ਮੰਦਰ 'ਚ ਲੱਗੀਆਂ ਭਾਰੀ ਰੌਣਕਾਂ। ਕਲਾਕਾਰ ਸੰਜੇ ਸਾਵਰੀਆ ਵੱਲੋਂ ਠਾਕੁਰ ਜੀ ਦੇ ਭਜਨਾਂ ਦਾ ਕੀਤਾ ਗੁਣਗਾਨ। ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵੀ ਕੀਤੀ ਸ਼ਿਰਕਤ। ਫਤਿਹਗੜ੍ਹ ਚੂੜੀਆਂ ਮੰਦਰ ਗਾਗਰਾਂ ਵਾਲਾ ਵਿਖੇ ਗੋਪਾਲ ਸਭਾ ਮੰਦਰ ਗਾਗਰਾਂ ਵਾਲਾ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੋਲੀ ਮਹਾਂਉਤਸਵ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪਹੁੰਚੇ ਕਲਾਕਾਰ ਸੰਜੇ ਸਾਵਰੀਆ ਵੱਲੋਂ ਠਾਕੁਰ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ ਅਤੇ ਸੰਗਤਾਂ ਨੇ ਹੋਲੀ ਮਹਾਂਉਤਸਵ ਮਨਾਉਂਦੇ ਹੋਏ ਖੂਬ ਰੰਗ ਬੰਨ੍ਹਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਵੀ ਸ਼ਹਿਰ ਵਾਸੀਆਂ ਨੂੰ ਹੋਲੀ ਮਹਾਂਉਤਸਵ ਤਿਉਹਾਰ ਤੇ ਹੋਲੀ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਖੁਸ਼ੀਆਂ ਅਤੇ ਪਿਆਰ ਵਾਲਾ ਤਿਉਹਾਰ ਹੈ ਅਤੇ ਇਸ ਮੌਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣਾ ਚਾਹੀਦਾ ਹੈ। ਗਾਗਰਾਂ ਵਾਲਾ ਮੰਦਰ ਵਿਖੇ ਮਨਾਏ ਗਏ ਹੋਲੀ ਮਹਾਂਉਤਸਵ ਤਿਉਹਾਰ ਮੌਕੇ ਵਰਿੰਦਾਵਨ ਤੋਂ ਲਿਆਂਦੇ ਗਏ ਖਾਸ ਤਰ੍ਹਾਂ ਦੇ ਰੰਗਾਂ ਨਾਲ ਗਾਗਰਾਂ ਵਾਲਾ ਮੰਦਰ ਰੰਗਾਂ 'ਚ ਰੰਗਿਆ ਗਿਆ ਅਤੇ ਭਗਤਾਂ ਵੱਲੋਂ ਸ਼ਰਧਾ ਅਤੇ ਭਾਵਨਾ ਨਾਲ ਹੋਲੀ ਮਹਾਂਉਤਸਵ ਦਾ ਤਿਉਹਾਰ ਮਨਾਇਆ ਗਿਆ।
ਹੋਲੀ ਦਾ ਤਿਉਹਾਰ ਹੈ ਜੀ ਸ਼ਹਿਰ ਵਿੱਚ, ਤੁਸੀਂ ਗਾਗਰਾਂ ਵਾਲੇ ਮੰਦਿਰ ਨਤਮਸਤਕ ਹੋਣ ਲਈ ਆਏ ਜੀ।
ਅੱਜ ਹੋਲੀ ਮਹੋਤਸਵ ਤੇ ਮੈਂ ਆਪਣੇ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਗਾਗਰਾਂ ਵਾਲੇ ਮੰਦਿਰ ਮੱਥਾ ਟੇਕਣ ਆਇਆ ਤੇ ਸਾਰੇ ਫਤਿਹਗੜ੍ਹ ਚੂੜੀਆਂ ਦੇ ਨਿਵਾਸੀਆਂ ਨੂੰ ਇਸ ਸ਼ੁਭ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ। ਈਸ਼ਵਰ ਅੱਗੇ ਅਰਦਾਸ ਕਰਨਾ ਉਹ ਕਿਰਪਾ ਕਰੇ, ਹਰ ਸਾਲ ਸਾਡੇ ਤੇ ਖੁਸ਼ੀਆਂ ਲਿਆਵੇ ਤੇ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਹੋਲੀ ਮਨਾਉਂਦੇ ਰਹੀਏ ਤੇ ਸਾਡੇ ਸ਼ਹਿਰ ਵਾਸੀ ਹੱਸਦੇ ਖੇਡਦੇ ਰਹਿਣ।
ਅੱਜ ਮੰਦਰ ਗਾਗਰਾਂ ਵਾਲੇ ਵਿਖੇ ਠਾਕੁਰ ਜੀ ਦਾ ਗੋਪਾਲ ਸਭਾ ਵੱਲੋਂ ਬਹੁਤ ਵਧੀਆ ਉਪਰਾਲਾ ਕਰਕੇ ਪਿਛਲੇ ਸਾਲ ਵੀ ਔਰ ਇਸ ਸਾਲ ਫਿਰ ਸ਼ਹਿਰ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਗਿਆ ਹੈ। ਠਾਕੁਰ ਜੀ ਦਾ ਮਹਾ ਉਤਸਵ ਜਿਹੜਾ ਉਹਨਾਂ ਦਾ ਸਭ ਤੋਂ ਪ੍ਰਿਯ ਤਿਉਹਾਰ ਹੋਲੀ ਦਾ ਹੁੰਦਾ ਹੈ ਔਰ ਹੋਲੀ ਮਹਾ ਉਤਸਵ ਜਿਹੜਾ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਗੋਪਾਲ ਸਭਾ ਵੱਲੋਂ ਮਨਾਉਣਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਪਹਿਲਾਂ ਮਨਾਉਂਦੇ ਸੀਗੇ ਪਰ ਥੋੜਾ ਲਿਮਟਿਡ ਸਕੋਪ 'ਚ, ਪਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ, ਇਹਨਾਂ ਨੂੰ ਸ਼ਕਤੀ ਦਿੱਤੀ, ਇਹਨਾਂ ਨੇ ਬਹੁਤ ਵਿਸ਼ਾਲ ਪ੍ਰੋਗਰਾਮ ਅੱਜ ਉਲੀਕਿਆ ਔਰ ਆਸ ਹੈ ਕਿ ਹਰ ਬੰਦਾ ਜਿਹੜਾ ਇੱਥੇ ਪਹੁੰਚੇਗਾ, ਇਸ ਦਾ ਆਨੰਦ ਲਏਗਾ ਔਰ ਉਹਨੂੰ ਵਰਿੰਦਾਵਨ ਤੋਂ ਜਿਹੜੇ ਰੰਗ ਲਿਆਂਦੇ ਨੇ, ਉਹਨਾਂ ਦੇ ਨਾਲ ਸਾਰਿਆਂ ਨੂੰ ਸ਼ਿੰਗਾਰਿਆ ਜਾਏਗਾ, ਉਹਨਾਂ ਨਾਲ ਹੋਲੀ ਮਨਾਈ ਜਾਏਗੀ। ਔਰ ਇਹ ਠਾਕੁਰ ਜੀ ਦੀ ਕਿਰਪਾ ਹੈ ਜਿਹੜਾ ਅੱਜ ਸਾਡੇ ਫਤਿਹਗੜ੍ਹ ਚੂੜੀਆਂ ਨਗਰ ਦੇ ਵਿੱਚ ਸਾਰੇ ਦਿਨ ਤਿਉਹਾਰ ਬੜੇ ਹੀ ਸੁੱਖ ਸ਼ਾਂਤੀ ਨਾਲ ਔਰ ਸਾਰਿਆਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਨੇ। ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਇਸ ਨਗਰ ਦੇ ਵਾਸੀ ਹਾਂ, ਜਿੱਥੇ ਭਗਤੀ ਦਾ ਦਰਿਆ ਵਗਦਾ ਹੈ। ਇਸ ਕਰਕੇ ਸਾਰਿਆਂ ਨੂੰ ਹੋਲੀ ਦੀਆਂ ਵਧਾਈਆਂ ਹੋਣ। ਪ੍ਰਧਾਨ ਜੀ ਹਰਾਂ ਵੱਲੋਂ, ਗੋਪਾਲ ਸਭਾ ਵੱਲੋਂ, ਸਾਡੇ ਸ਼ਹਿਰ ਵੱਲੋਂ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਸੱਜਣਾ ਮਿੱਤਰਾਂ ਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਬਾਂਕੇ ਬਿਹਾਰੀ ਲਾਲ ਕੀ ਜੈ। ਜੋ ਕਿ ਅੱਜ ਮੰਦਿਰ ਗਾਗਰਾਂ ਵਾਲੇ ਵਿਖੇ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਨਗਰ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਸਾਰੇ ਸ਼ਹਿਰ ਵਾਸੀ ਇੱਥੇ ਮਜ਼ਾ ਲੈਣਗੇ। ਅੰਮ੍ਰਿਤਸਰ ਤੋਂ ਬਹੁਤ ਅੱਛੀ ਪਾਰਟੀ ਸੰਜੇ ਸਾਵਰੀਆ ਜੀ, ਜੋ ਕਿ ਅੱਜ ਭਗਤ ਦਾ ਗੁਣਗਾਨ ਕਰਨਗੇ ਤੇ ਸੰਗਤਾਂ ਨੂੰ ਨਿਹਾਲ ਕਰਨਗੇ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।